ਚਾਂਦਣੀ ਦੇ, ਵਿੱਚ ਚੌਂਕ ਚਾਂਦਣੀ ਦੇ, ਤੇਗ ਬਹਾਦਰ ਇਉਂ ਲਲਕਾਰੇ। ਵਿੱਚ ਚੌਂਕ ਚਾਂਦਣੀ ਦੇ, ਵਿੱਚ ਚੌਂਕ ਚਾਂਦਣੀ ਦੇ, ਤੇਗ ਬਹਾਦਰ ਇਉਂ ਲਲਕਾਰੇ। ਸੱਚ ਦੇਗ ਚ ਉੱਬਲ ਪਵੇ, ਸਿਰ ਤੇ ਸਹਿ ਜਾਂਦਾ ਹੈ ਆਰੇ। ਸੱਚ ਦੇਗ ਚ ਉੱਬਲ ਪਵੇ, ਸਿਰ ਤੇ ਸਹਿ ਜਾਂਦਾ ਏ ਆਰੇ।
ਸੂਰਜ ਮਰਦਾਨਾ ਲਾ ਲਿਆ ਜੋਰ ਕਾਲੀਆਂ ਰਾਤਾਂ, ਕੱਟਿਆ ਤਾਂ ਜਾ ਸਕਦਾ ਛੱਡ ਦੇ ਸਿਰ ਚੁੱਕਣੇ ਦੀਆਂ ਝਾਕਾਂ। ਕੱਟਿਆ ਤਾਂ ਜਾ ਸਕਦਾ ਛੱਡ ਦੇ ਸਿਰ ਚੁੱਕਣੇ ਦੀਆਂ ਝਾਕਾਂ।
ਓ ਨਿੱਤ ਹੁਕਮ ਚਾਨਣੀ ਦੇ, ਨਿੱਤ ਹੁਕਮ ਝਾੜਦੀ ਏ, ਨਿੱਤ ਹੁਕਮ ਝਾੜਦੀ ਏ, ਮੂੰਹ ਨੂੰ ਰੱਤ ਬਦੋਸੀ ਲਾ ਕੇ। ਭਰਿਆ ਨਹੀਂ ਢਿੱਡ ਤੇਰਾ ਕਈ ਮਾਵਾਂ ਦੇ ਪੁੱਤ ਖਾ ਕੇ। ਭਰਿਆ ਨਹੀਂ ਢਿੱਡ ਤੇਰਾ ਕਈ ਮਾਵਾਂ ਦੇ ਪੁੱਤ ਖਾ ਕੇ।
ਕੱਟਿਆ ਸਿਰ ਮੁੱਕਣੇ ਨਾ ਮਾਰਨ ਸਿਰਾਂ ਵਾਲੜੇ ਹਾਕਾਂ। ਕੱਟਿਆ ਤਾਂ ਜਾ ਸਕਦਾ ਛੱਡ ਦੇ ਸਿਰ ਚੁੱਕਣੇ ਦੀਆਂ ਝਾਕਾਂ। ਛੱਡਿਆ ਤਾਂ ਜਾ ਸਕਦਾ ਛੱਡ ਦੇ ਸਿਰ ਚੁੱਕਣੇ ਦੀਆਂ ਝਾਕਾਂ।
ਓਏ ਅੱਖੀਂ ਤੂੰ ਵੇਖ ਲਿਆ, ਅੱਖੀਂ ਤੂੰ ਵੇਖ ਲਿਆ, ਸੱਚ ਨੂੰ ਬੰਦ ਬੰਦ ਕਟਵਾਉਂਦਾ। ਚਰਖੜੀਏ ਚੜ੍ਹ ਜਾਂਦਾ, ਤੱਤੀ ਤਵੀ ਤੇ ਆਸਣ ਲਾਉਂਦਾ। ਚਰਖੜੀਏ ਚੜ੍ਹ ਜਾਂਦਾ, ਤੱਤੀ ਤਵੀ ਤੇ ਆਸਣ ਲਾਉਂਦਾ।
ਓ ਸਿਦਕ ਸਮੁੰਦਰ ਚੋਂ, ਇਹ ਸਿਦਕ ਸਮੁੰਦਰ ਚੋਂ ਲੰਘ ਕੇ ਜਾਣਾ ਪਾਰ ਕੁਰਾਕਾਂ। ਕੱਟਿਆ ਤਾਂ ਜਾ ਸਕਦਾ ਛੱਡ ਦੇ ਸਿਰ ਚੁੱਕਣੇ ਦੀਆਂ ਝਾਕਾਂ।
ਓ ਤੇਰੀ ਤਲਵਾਰ ਕੋਲੋਂ, ਤੇਰੀ ਤਲਵਾਰ ਕੋਲੋਂ ਸੱਚ ਦੀਆਂ ਸਾਂਗ ਨੀ ਹੋਣੀਆਂ ਸਾਖਾਂ। ਤੇਰੀ ਤਲਵਾਰ ਕੋਲੋਂ ਸੱਚ ਦੀਆਂ ਸਾਂਗ ਨੀ ਹੋਣੀਆਂ ਸਾਖਾਂ। ਕੰਧਾਂ ਕੰਬ ਜਾਣਗੀਆਂ, ਕੰਧਾਂ ਕੰਬ ਜਾਣਗੀਆਂ, ਤੈਨੂੰ ਸੱਚ ਦਿੱਲੀਏ ਆਖਾਂ। ਕੰਧਾਂ ਕੰਬ ਜਾਣਗੀਆਂ, ਤੈਨੂੰ ਸੱਚ ਦਿੱਲੀਏ ਆਖਾਂ।
ਸਦਾ ਨਹੀਂ ਜਾਬਰਾਂ ਨੇ ਪੌ ਪਾਉਣੀਆਂ ਰੇਸ਼ਮ ਦੀਆਂ ਪੁਸਾਕਾਂ, ਕੱਟਿਆ ਤਾਂ ਜਾ ਸਕਦਾ ਛੱਡ ਦੇ ਸਿਰ ਚੁੱਕਣੇ ਦੀਆਂ ਝਾਕਾਂ। ਕੱਟਿਆ ਤਾਂ ਜਾ ਸਕਦਾ ਛੱਡ ਦੇ ਸਿਰ ਚੁੱਕਣੇ ਦੀਆਂ ਝਾਕਾਂ।
ਓ ਖਾਤਰ ਮਜਲੂਮਾਂ ਦੀ, ਖਾਤਰ ਮਜਲੂਮਾਂ ਦੀ ਯੋਧੇ ਕਰ ਜਾਂਦੇ ਕੁਰਬਾਨੀ। ਖਾਤਰ ਮਜਲੂਮਾਂ ਦੀ ਯੋਧੇ ਕਰ ਜਾਂਦੇ ਕੁਰਬਾਨੀ। ਲੋਕੀ ਨਾਂ ਲੈਂਦੇ ਨੇ, ਹੋ ਲੋਕੀ ਨਾਂ ਲੈਂਦੇ ਨੇ, ਰਹਿੰਦਾ ਜੱਗ ਤੇ ਨਾਮ ਨਿਸ਼ਾਨੀ। ਲੋਕੀ ਨਾਂ ਲੈਂਦੇ ਨੇ, ਰਹਿੰਦਾ ਜੱਗ ਤੇ ਨਾਮ ਨਿਸ਼ਾਨੀ।
ਉਹ ਕਰਜ਼ਾ ਲਾ ਦੇਵਣਗੇ, ਕਰਜ਼ਾ ਲਾ ਦੇਵਣਗੇ ਲੋਕੀ ਪਾਉਣ ਵਣਜ ਦੀਆਂ ਵਾਤਾਂ। ਕੱਟਿਆ ਤਾਂ ਜਾ ਸਕਦਾ ਛੱਡ ਦੇ ਸਿਰ ਚੁੱਕਣੇ ਦੀਆਂ ਝਾਕਾਂ। ਦਿਆ ਤਾਂ ਜਾ ਸਕਦਾ ਛੱਡ ਦੇ ਸਿਰ ਚੁੱਕਣੇ ਦੀਆਂ ਝਾਕਾਂ।
ਓ ਲੋਕਾਂ ਦੀਆਂ ਖੁਸ਼ੀਆਂ ਨੂੰ, ਲੋਕਾਂ ਦੀਆਂ ਖੁਸ਼ੀਆਂ ਨੂੰ ਕਰਕੇ ਮਹਿਲਾਂ ਦੇ ਵਿੱਚ ਕੈਦੀ। ਲੋਕਾਂ ਦੀਆਂ ਖੁਸ਼ੀਆਂ ਨੂੰ ਕਰਕੇ ਮਹਿਲਾਂ ਦੇ ਵਿੱਚ ਕੈਦੀ। ਤੂੰ ਖੂਨ ਪਸੀਨੇ ਦੀ, ਤੂੰ ਖੂਨ ਪਸੀਨੇ ਦੀ ਲਾਵੇ ਰੋਜ਼ ਹੱਥਾਂ ਤੇ ਮਹਿੰਦੀ। ਤੂੰ ਖੂਨ ਪਸੀਨੇ ਦੀ ਲਾਵੇ ਰੋਜ਼ ਹੱਥਾਂ ਤੇ ਮਹਿੰਦੀ।
ਉਹ ਤੈਥੋਂ ਹੱਕ ਖੋਹਣੇ ਨੇ ਮੇਰੇ ਤਨ ਤੇ ਲੰਘੇ ਜੋ ਹਾਕਾਂ। ਕੱਟਿਆ ਤਾਂ ਜਾ ਸਕਦਾ ਛੱਡ ਦੇ ਸਿਰ ਚੁੱਕਣੇ ਦੀਆਂ ਝਾਕਾਂ। ਕੱਟਿਆ ਤਾਂ ਜਾ ਸਕਦਾ ਛੱਡ ਦੇ ਸਿਰ ਚੁੱਕਣੇ ਦੀਆਂ ਝਾਕਾਂ।
ਵਾਹਿਗੁਰੂ।